ਆਪ ਜਾਣਦੇ ਹੋ, ਇੱਕ ਦੋ ਦਿਨਾਂ ਤੋਂ, ਯਾਦ ਰੱਖੋ, ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸਿੱਖ ਪੰਥ ਦਾ ਇੱਕ ਮਹਾਨ ਵਿਦਵਾਨ, ਜਿਹਨੂੰ ਬਹੁਤ ਵੱਡਾ ਮਾਣ ਤੇ ਸਨਮਾਨ ਪੰਥ ਵਿੱਚ ਮਿਲਿਆ, ਉਹ ਵਰਿੰਦਾਵਨ ਦੀ ਧਰਤੀ ਉੱਤੇ, ਯਾਦ ਰੱਖੋ, ਇੱਕ ਜਟਾਧਾਰੀ ਸਾਧੂ ਦੇ ਚਰਨਾਂ ਵਿੱਚ ਜਾ ਕੇ ਬੈਠਿਆ। ਸਾਧੂ ਕੋਲ ਗਿਆ, ਇਸ ਗੱਲ ਦੀ ਕੋਈ ਸ਼ਿਕਾਇਤ ਨਹੀਂ, ਠੀਕ ਹੈ, ਮੁਲਾਕਾਤ ਹੈ, ਬੰਦਾ ਕਰਨ ਜਾ ਸਕਦਾ ਹੈ, ਸਰਸਰੀ ਗੱਲਬਾਤ ਜਾ ਸਕਦਾ ਹੈ, ਕਰ ਸਕਦਾ ਹੈ। ਪਰ ਉਸੇ ਸਾਧੂ ਦੇ ਕੋਲ ਜਦੋਂ ਆਰਐਸਐਸ ਦਾ ਮੁਖੀ ਮੋਹਨ ਭਾਗਵਤ ਜਾਂਦਾ, ਉਹ ਉਹਦੇ ਬਰਾਬਰ ਕੁਰਸੀ ਡਾਹ ਕੇ ਬਹਿੰਦਾ, ਤੇ ਜਦੋਂ ਸਾਡਾ ਵਿਦਵਾਨ ਜਾਵੇ ਤੇ ਯਾਦ ਰੱਖੋ ਉਹਦੇ ਚਰਨਾਂ ਵਿੱਚ ਬਵੇ, ਤੇ ਉਸ ਦਿਨ ਜਾ ਕੇ ਬਵੇ ਜਿਸ ਦਿਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਹੋਵੇ, ਤੇ ਫਿਰ ਸਵਾਲ ਤੇ ਉੱਠਣਾ ਜਾਇਜ਼ ਹੈ ਨਾ ਵੀ ਕਿਹੜੀ ਗੱਲੋਂ, ਕਿਹੜੀ ਗੱਲੋਂ? ਤੇ ਜਾ ਕੇ ਇਹ ਗੱਲ ਕਹਿਣੀ ਕਿ ਮਹਾਰਾਜ, ਅੱਜ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ, ਤੇ ਫਿਰ ਇਹ ਗੱਲ ਕਹਿ ਦੇਣੀ ਕਿ ਮਨ ਨਹੀਂ ਟਿਕਦਾ, ਕੋਈ ਜੁਗਤੀ ਤੁਸੀਂ ਦੱਸੋ। ਤੇ ਜਿਹਦਾ ਮਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਬਾਤਾਂ ਕਰਕੇ ਨਹੀਂ ਨਾ ਟਿਕਿਆ, ਉਹਦਾ ਮਨ ਕਿਤੇ ਵੀ ਜਾ ਕੇ ਨਹੀਂ ਟਿਕੇਗਾ, ਕਿਤੇ ਵੀ ਨਹੀਂ ਟਿਕੇਗਾ। ਜਿਹਦੇ ਮਨ ਨੂੰ ਸੁੱਖ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਉਹਦੀਆਂ katha ਕਹਾਣੀਆਂ ਗੁਰੂ ਕੀ ਸੰਗਤ ਨੂੰ ਸਰਵਣ ਕਰਵਾ ਕੇ ਨਹੀਂ ਨਾ ਟਿਕਿਆ, ਉਹਦਾ ਦੁਨੀਆ ਅੰਦਰ ਕਿਤੇ ਵੀ ਚਲਾ ਜਾਵੇ ਨਹੀਂ ਟਿਕੇਗਾ। ਕਿਉਂਕਿ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਸੂਖ ਨਾ ਇਹ ਜੁਗ ਕਰੇ ਜੋ ਬਹੁਤੇ ਮੀਤ, ਜੋ ਚਿੱਤ ਰਾਖੈ ਏਕ ਸਿਉ ਤੇ ਸੁਖ ਪਾਵੈ ਨੀਤ। ਕਹਿੰਦੇ ਜਿਹੜਾ ਦੁਨੀਆ ਅੰਦਰ ਬਹੁਤੇ ਮਿੱਤਰ ਬਣਾ ਲਵੇ ਨਾ, ਉਹਦੇ ਭਾਗਾਂ 'ਚ ਸੁੱਖ ਨਹੀਂ। ਸੁੱਖ ਜਿਹੜਾ ਕੇਵਲ ਤੇ ਕੇਵਲ ਇੱਕ ਉੱਤੇ ਨਿਸ਼ਚਾ ਰੱਖੇ, ਇੱਕ ਉੱਤੇ ਭਰੋਸਾ ਰੱਖੇ, ਇੱਕ ਉੱਤੇ ਭਰੋਸਾ ਰੱਖੇ। ਸਾਨੂੰ ਨਿਆਰਾ ਬਣਾਇਆ ਹੈ, ਨਿਆਰਾ, ਤੇ ਨਿਆਰਾ ਬਣਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਡੇ ਤੋਂ ਸਰਬੰਸ ਵਾਰਿਆ, ਸਰਬੰਸ ਵਾਰਿਆ। ਪਾਤਸ਼ਾਹ ਦੀ ਬਾਣੀ ਕਹਿੰਦੀ, ਨਾ ਹਮ ਹਿੰਦੂ ਨਾ ਮੁਸਲਮਾਨ। ਸਤਿਗੁਰੂ ਕਹਿੰਦੇ ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਤੇ ਯਾਦ ਰੱਖੋ, ਲੇਕਿਨ ਅਸੀਂ ਜਿਸ ਮੇਰੇ ਗੁਰਦੇਵ ਨੇ ਸਾਨੂੰ ਅੰਧਕਾਰ ਵਿੱਚੋਂ ਕੱਢਿਆ, ਅੱਜ ਅਸੀਂ ਖੁਦ ਉਹਦੇ ਅੰਦਰ ਜਾ ਕੇ ਵੜਦੇ ਜਾ ਰਹੇ ਹਾਂ, ਡਿੱਗਦੇ ਜਾ ਰਹੇ ਹਾਂ। ਚਾਹੀਦਾ ਤੇ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸ਼ਹੀਦੀ ਦਿਹਾੜਿਆਂ ਉੱਤੇ ਉਹ ਲੋਕ ਗੁਰਦੁਆਰਾ ਸੀਸਗੰਜ ਸਾਹਿਬ ਦੀ ਮੁਬਾਰਕ ਧਰਤੀ ਉੱਤੇ ਜਾ ਕੇ ਮੱਥਾ ਟੇਕਦੇ, ਨੱਕ ਰਗੜਦੇ, ਸ਼ੁਕਰਾਨਾ ਕਰਦੇ, ਉਹ ਆ ਕੇ ਝੁਕਦੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਤੇਰਾ ਅਹਿਸਾਨ ਕਿਵੇਂ ਲਾਹੀਏ, ਕਿਉਂਕਿ ਅੱਜ ਜੇ ਸਾਡਾ ਵਜੂਦ ਕਾਇਮ ਹੈ ਦੁਨੀਆ ਅੰਦਰ ਤੇ ਸੱਚੇ ਪਾਤਸ਼ਾਹ ਉਹ ਕੇਵਲ ਤੇ ਕੇਵਲ ਇੱਕ ਤੇਰੀ ਕਿਰਪਾ ਦੇ ਸਦਕਾ, ਤੇਰੀ ਰਹਿਮਤ ਦੇ ਸਦਕਾ। ਲੇਕਿਨ ਅੱਜ ਅਸੀਂ ਉਲਟ ਪਾਸੇ ਤੁਰ ਪਏ। ਗੁਰੂ ਕਿਰਪਾ ਕਰੇ।